ਪਿਆਰੇ ਦਰਸ਼ਕੋ, ਪੰਜਾਬ ਸਰਕਾਰ ਵੱਲੋਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦਾ ਜੋ ਉਪਰਾਲਾ ਲਿਆ ਗਿਆ ਸੀ, ਉਹਦੇ ਤਹਿਤ ਅੱਜ ਰੋਪੜ ਦੇ ਸਦਾਵਰਤ ਵਿਖੇ ਜਿਹੜੀ ਹੈ ਰੇਡ ਕੀਤੀ ਜਾਈ ਜੇ ਘਰ ਘਰ ਦੇ ਵਿੱਚ। ਇਸ ਵੇਲੇ ਮੌਕੇ ਤੇ ਆਪਾਂ ਮੌਜੂਦ ਹੈ, ਸਾਡੇ ਮਾਣਯੋਗ ਐਸਐਸਪੀ ਗੁਰਨੀਤ ਖੁਰਾਣਾ ਜੀ ਇੱਥੇ ਪਹੁੰਚੇ ਹੋਏ ਨੇ ਤੇ ਨਾਲ ਐਸਪੀ ਹੁੰਦਲ ਸਾਹਿਬ ਇੱਥੇ ਪਹੁੰਚੇ ਹੋਏ ਨੇ ਤੇ ਸਾਰੇ ਅਫਸਰ ਸਾਹਿਬਾਨ ਬਿਲਕੁਲ ਤਾਇਨਾਤ ਨੇ, ਕਿਉਂਕਿ ਰੇਡ ਕੀਤੀ ਜਾ ਰਹੀ ਹੈ ਘਰ ਘਰ ਦੇ ਵਿੱਚ। ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਜਾਂ ਹੋਰ ਕੋਈ ਵੀ ਨਸ਼ੀਲਾ ਪਦਾਰਥ ਕੋਈ ਮਿਲਦਾ ਹੈ ਤਾਂ ਉਸ ਦੇ ਖਿਲਾਫ ਜਿਹੜੀ ਕਾਰਵਾਈ ਜਿਹੜੀ ਬਣਦੀ ਹੈਗੀ ਹੈ। ਲੇਕਿਨ ਹੁਣੇ ਸਾਹਿਬ ਥੋੜ੍ਹੇ ਸੇ ਬੜੇ ਵੱਡੇ ਅਫਸਰ ਇੱਥੇ ਪਹੁੰਚ ਰਹੇ ਨੇ ਤੇ ਬਿਲਕੁਲ ਉਹਨਾਂ ਵੱਲੋਂ ਵੀ ਇਹ ਜਿਹੜਾ ਉਪਰਾਲਾ, ਜਿਹੜਾ ਨਸ਼ਾ ਦਾ ਜਿਹੜਾ ਚੈਕਿੰਗ ਜਿਹੜੀ ਹੈ, ਉਹ ਸ਼ੁਰੂਆਤ ਜਿਹੜੀ ਕੀਤੀ ਜਾਵੇਗੀ ਸਦਾ ਵਰਤੋਂ।
ਜਿਹਦੇ ਵਿੱਚ ਅਫੀਮ ਜਿਹੜੀ ਹੈਗੀ ਕਿਲੋ ਤੋਂ ਉੱਪਰ ਬਰਾਮਦ ਕੀਤੀ ਗਈ ਹੈ, ਭੁੱਕੀ 23 ਕਿਲੋ ਦੇ ਕਰੀਬ ਬਰਾਮਦ ਕੀਤੀ ਗਈ ਹੈ, ਹੈਰੋਇਨ ਜਿਹੜੀ ਹੈਗੀ ਹੈ ਉਹ ਕਰੀਬ 100 ਗ੍ਰਾਮ ਦੇ ਕਰੀਬ ਹੈਗੀ ਹੈ, ਨਸ਼ੀਲਾ ਪਾਊਡਰ ਜਿਹੜਾ ਹੈਗਾ ਉਹ 1.5 ਕਿਲੋ ਤੋਂ ਉੱਪਰ ਹੈਗਾ ਔਰ ਨਸ਼ੀਲੀਆਂ ਗੋਲੀਆਂ, ਗਾਂਜਾ, ਚਰਸ, ਹੋਰ ਵੀ ਦੂਜੇ ਜਿਹੜੇ ਮਾਦਕ ਪਦਾਰਥ ਹੈਗੇ ਨੇ ਉਹ ਵੱਖ-ਵੱਖ ਸਮੇਂ ਤੇ ਗ੍ਰਿਫਤਾਰ ਆਪਣੇ ਬਰਾਮਦ ਕੀਤੇ ਗਏ ਨੇ ਔਰ ਇਹਦੇ ਵਿੱਚ ਕਰੀਬ 60 ਤੋਂ ਵੱਧ ਬੰਦੇ ਗ੍ਰਿਫਤਾਰ ਹੋਏ ਨੇ। ਲਗਾਤਾਰ ਸਾਡਾ ਫੋਕਸਡ ਆਪਰੇਸ਼ਨ ਜਿਹੜਾ ਹੈਗਾ ਨਸ਼ਿਆਂ ਦੇ ਖਿਲਾਫ ਚੱਲ ਰਿਹਾ ਹੈਗਾ ਔਰ ਇਸ ਤੋਂ ਇਲਾਵਾ ਦੁਬਾਰਾ ਤੋਂ ਆਪਾਂ ਹੁਣ ਇਲੈਕਸ਼ਨਾਂ ਤੋਂ ਬਾਅਦ ਆਪਣੀ ਜਿਹੜੀ ਪ੍ਰੀਵੈਂਸ਼ਨ ਵਾਲੀ ਡਰਾਈਵ ਹੈਗੀ ਹੈ ਉਹਨੂੰ ਵੀ ਸ਼ੁਰੂ ਕੀਤਾ ਹੈ, ਜਿਹਦੇ ਸਾਡੇ ਐਸਐਚਓਜ਼ ਤੇ ਗਜ਼ਟਡ ਅਫਸਰ ਜਿਹੜੇ ਹੈਗੇ ਨੇ ਉਹ ਪਿੰਡਾਂ ਵਿੱਚ, ਸਕੂਲਾਂ, ਕਾਲਜਾਂ ਵਿੱਚ ਜਾ ਕਰਕੇ ਲੋਕਾਂ ਨੂੰ ਐਜੂਕੇਟ ਵੀ ਕਰ ਰਹੇ ਹੈਗੇ ਨੇ ਔਰ ਉਹਨਾਂ ਦੇ ਕੋਲੋਂ ਸੁਜੈਸ਼ਨਸ ਵੀ ਲੈ ਰਹੇ ਨੇ, ਇਨਫੋਰਮੇਸ਼ਨ ਵੀ ਲੈ ਰਹੇ ਨੇ ਕਿ ਹਾਂ ਕਿਹੜੇ ਬੰਦੇ ਹੈਗੇ ਨੇ ਜਿਹੜੇ ਨਸ਼ਾ ਵੇਚਣ ਤੇ ਲੱਗੇ ਹੋਏ ਨੇ ਔਰ ਕਿਸ ਤਰੀਕੇ ਦੇ ਨਾਲ ਇਹ ਨਸ਼ਿਆਂ ਦੇ ਦੁਸ਼ਪ੍ਰਭਾਵ ਤੋਂ ਬਚਿਆ ਜਾ ਸਕਦਾ ਹੈ। ਉਹ ਸਾਰੀਆਂ ਸਟ੍ਰੈਟਜੀਜ਼ ਨੂੰ ਇਕੱਠਿਆਂ ਕਰਕੇ ਜਿਹੜਾ ਹੈਗਾ ਕੱਲ ਆਪਣੇ ਆਨਰੇਬਲ ਮਿਨਿਸਟਰ ਸਾਹਿਬ ਨੇ ਇੱਥੇ ਵਿਜ਼ਿਟ ਵੀ ਕੀਤਾ ਸੀਗਾ ਡੀ ਐਡਿਕਸ਼ਨ ਸੈਂਟਰ ਤੇ ਔਰ ਉਹਦਾ ਵੀ ਉਹਨਾਂ ਨੇ ਜਾਇਜ਼ਾ ਲਿਆ ਹੈਗਾ ਔਰ ਉਹਨੂੰ ਹੋਰ ਅੱਗੇ ਸਟਰੈਂਥਨ ਕਰਨ ਦੀ ਵੀ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਹੈਗੀਆਂ ਨੇ। ਤੇ ਮੈਨੂੰ ਲੱਗਦਾ ਹੈਗਾ ਕਿ ਇਹ ਸਾਰੀ ਸਟ੍ਰੈਟਜੀਜ਼ ਜਿਹੜੀਆਂ ਜਦੋਂ ਇਕੱਠੀਆਂ ਚੱਲਣਗੀਆਂ ਤੇ ਜਿਹੜਾ ਇਹ ਨਸ਼ੇ ਦਾ ਪ੍ਰਭਾਵ ਹੈਗਾ ਉਹਨੂੰ ਆਪਾਂ ਬਹੁਤ ਹੱਦ ਤੱਕ ਜਿਹੜਾ ਹੈਗਾ ਖਤਮ ਕਰ ਪਾਵਾਂਗੇ।
ਸਰ, ਨਾਕਾਬੰਦੀ ਕਿੰਨੀ ਕੁ ਕੀਤੀ ਜਾਂਦੀ ਹੈ ਵੱਖ-ਵੱਖ ਜਦੋਂ ਮੌਕੇ ਹੁੰਦੇ ਆ ਇਸ ਨੂੰ ਲੈ ਕੇ?
ਦੇਖੋ ਜੀ, ਆਲਮੋਸਟ ਜਿਹੜੀ ਨਾਕੇਬੰਦੀ ਹੈਗੀ ਹੈ ਉਹ ਡੇਲੀ ਬੇਸਿਸ ਤੇ ਹੁੰਦੀ ਹੈ, ਬਟ ਹਰ ਇੱਕ ਨਾਕੇਬੰਦੀ ਦਾ ਆਪਣਾ ਇੱਕ ਅਲੱਗ-ਅਲੱਗ ਪ੍ਰਭਾਵ ਹੁੰਦਾ ਹੈਗਾ। ਕਦੀ ਕਦਾਰ ਆਪਾਂ ਸਟੇਟ ਨੂੰ ਸੀਲ ਕਰਕੇ ਜਿਹੜਾ ਹੈਗਾ ਕਰਦੇ ਹੈਗੇ ਆ, ਇੰਟਰ ਸਟੇਟ ਸੀਲਿੰਗ ਕਰਦੇ ਹੈਗੇ ਆ, ਕਦੀ ਡਿਸਟ੍ਰਿਕਟ ਸੀਲਿੰਗ ਕਰਦੇ ਹੈਗੇ ਆ ਔਰ ਕਈ ਵਾਰ ਆਪਾਂ ਜਿਹੜਾ ਹੈ ਸ਼ਿਫਟਿੰਗ ਨਾਕੇਬੰਦੀ ਕਰਕੇ ਜਿਹੜੇ ਬੰਦੇ ਹੈਗੇ ਨੇ ਜਿਹੜੇ ਬਿਨਾਂ ਮੋਟਰਸਾਈਕਲ, ਬਿਨਾਂ ਨੰਬਰੀ ਮੋਟਰਸਾਈਕਲ ਜਾਂ ਗੱਡੀਆਂ ਤੇ ਜਾ ਰਹੇ ਨੇ ਜਾਂ ਕੋਈ ਮੁੰਡੀਰ ਟਾਈਪ ਦੇ ਬੰਦੇ ਹੈਗੇ ਨੇ ਜਾਂ ਕੋਈ ਸ਼ੱਕੀ ਬੰਦੇ ਹੈਗੇ ਨੇ, ਉਹਨਾਂ ਦੀ ਚੈਕਿੰਗ ਕਰਦੇ ਹੈਗੇ ਆ। ਤੋ ਉਹਦੇ ਵਿੱਚ ਵੀ ਲਗਾਤਾਰ ਸਾਡਾ ਚੱਲਦਾ ਰਹਿੰਦਾ ਹੈਗਾ। ਕਈ ਚਲਾਨ ਹੁੰਦੇ ਹੈਗੇ ਨੇ, ਇੰਪਾਊਂਡ ਵੀ ਕਰਦੇ ਆ ਆਪਾਂ ਵਹੀਕਲਸ ਨੂੰ ਔਰ ਕਈ ਵਾਰ ਸਾਨੂੰ ਜਿਹੜੀ ਹੈਗੀ ਚੋਰੀ ਦੇ ਮੋਟਰਸਾਈਕਲ ਜਾਂ ਗੱਡੀਆਂ ਵੀ ਬਰਾਮਦ ਹੁੰਦੀਆਂ ਹੈਗੀਆਂ।
ਸਰ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋ, ਖਾਸ ਤੌਰ ਤੇ ਨੌਜਵਾਨਾਂ ਨੂੰ ਜਿਹੜੇ ਇਸ ਦਲਦਲ 'ਚ ਫਸੇ ਹੋਏ ਨੇ ਤੇ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਨੇ, ਕਿੱਦਾਂ ਰਾਬਤਾ ਕਾਇਮ ਕਰ ਸਕਦੇ ਨੇ?
ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਹੈਗਾ ਕਿ ਇਹ ਜਿਹੜਾ ਨਸ਼ੇ ਦਾ ਕੋਹੜ ਹੈਗਾ, ਇਸ ਤੋਂ ਬਚਣਾ ਜਿਹੜਾ ਹੈਗਾ ਸਭ ਤੋਂ ਚੰਗਾ ਉਪਾਅ ਹੈਗਾ ਤੇ prevention is always better than cure। ਤੇ ਜਿਹੜੇ ਆਪਣੇ ਯੁਵਾ ਜਾਂ ਜਿਹੜੇ ਬਜ਼ੁਰਗ ਜਾਂ ਹੋਰ ਵੀ ਦੂਜੇ ਜਿਹੜੇ ਹੈਗੇ ਨੇ, ਜਿਹੜੇ ਇਸ ਨਸ਼ੇ ਤੋਂ ਬਚੇ ਹੋਏ ਨੇ, ਉਹ ਇਸੇ ਤਰੀਕੇ ਦੇ ਨਾਲ ਰਹਿਣ ਔਰ ਸਾਡੇ ਨਾਲ ਹੋ ਕਰਕੇ ਜਿਹੜਾ ਹੈਗਾ ਇਸ ਲੜਾਈ ਵਿੱਚ ਸਾਡਾ ਸਾਥ ਦੇਣ। ਔਰ ਜਿਹੜੇ ਬੰਦੇ ਨਸ਼ਿਆਂ 'ਚ ਚਲੇ ਗਏ ਨੇ ਕਿਸੇ ਗੱਲ ਕਰਕੇ, ਹੋ ਸਕਦਾ ਕੋਈ ਡਿਪਰੈਸ਼ਨ ਹੋਵੇ, ਕੋਈ ਉਹਨਾਂ ਤੇ ਪ੍ਰੈਸ਼ਰ ਹੋਵੇ ਜਾਂ ਪੀਅਰ ਪ੍ਰੈਸ਼ਰ ਵਿੱਚ ਕਈ ਵਾਰੀ ਬੰਦਾ ਚਲਾ ਜਾਂਦਾ ਹੈਗਾ, ਤੇ ਸਾਡੇ ਡੀ ਐਡਿਕਸ਼ਨ ਸੈਂਟਰ ਆਲਮੋਸਟ ਹਰ ਜ਼ਿਲ੍ਹੇ 'ਚ ਫੰਕਸ਼ਨਲ ਹੈਗੇ ਨੇ। ਉਹਨਾਂ ਦਾ ਉਹ ਲਾਹਾ ਖੱਟਣ ਤੇ ਉਹਦੇ ਵਿੱਚ ਜਾ ਕਰਕੇ ਭਰਤੀ ਹੋ ਕਰਕੇ ਓਟ ਕਲੀਨਿਕਾਂ ਤੋਂ ਦਵਾਈ ਲੈ ਕਰਕੇ ਇਹ ਨਸ਼ੇ ਤੋਂ ਬਾਹਰ ਨਿਕਲਣ।